ਪਰ ਸਾਡੇ ਜਿਹੜੇ ਡੇ ਨਾਈਟ ਜਿਹੜੇ ਨਾਕੇ ਆ, ਉਹ ਚੈਕਿੰਗ ਸਾਡੀ ਚੱਲਦੀ ਆ। ਜਿਵੇਂ ਰੇਲਵੇ ਸਟੇਸ਼ਨ 26 ਜਨਵਰੀ ਨੂੰ ਲੈ ਕੇ ਰੇਲਵੇ ਸਟੇਸ਼ਨ, ਬੱਸ ਸਟੈਂਡ, ਪਾਰਕਿੰਗਸ ਹੋ ਗਈਆਂ, ਉਹਨਾਂ ਨੂੰ ਲੈ ਕੇ ਐਂਟੀ ਸਾਬੋਟੇਜ ਚੈਕਿੰਗ ਜਿਹੜੀ ਆ ਉਹ ਪ੍ਰੋਪਰ ਸਾਰੀ ਜਿਹੜੀ ਹੋ ਰਹੀ ਆ। ਕੀਤੀ ਸੀਗੀ। ਲੋਕਾਂ ਨੂੰ ਵੀ ਇਹ ਹਦਾਇਤ ਕਰਦੇ ਆ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੋਈ ਵੀ ਗੱਡੀ ਜਿਹੜੀ ਆਪਣੀ ਰੋਂਗ ਸਾਈਡ ਤੇ ਨਾ ਪਾਰਕ ਕਰਨ, ਜਿਹਦੇ ਨਾਲ ਜਿਹੜੀ ਟ੍ਰੈਫਿਕ ਆ ਉਹ ਜਾਮ ਹੋ ਸਕੇ। ਸਾਡੀਆਂ ਸਿਵਲ ਕੱਪੜਿਆਂ ਵਿੱਚ ਵੀ ਜਿਹੜੀਆਂ ਵਾ ਮੁਲਾਜ਼ਮ ਸਾਡੇ ਲੱਗੇ ਹੋਣਗੇ। ਆਲਰੇਡੀ ਲਾਅ ਐਂਡ ਆਰਡਰ ਵੀ ਟੀਮਾਂ ਜਿਹੜੀਆਂ ਉਹ ਨਾਲ ਚੱਲਦੀਆਂ ਵਾ। ਐਸਐਚਓ ਨੂੰ ਮਾਨਯੋਗ ਸੀਪੀ ਸਾਹਿਬ ਹਦਾਇਤ ਕਰਦੇ ਆ।
ਸੂਬੇ ਭਰ ਦੇ ਵਿੱਚ ਜਿੱਥੇ 26 ਜਨਵਰੀ ਨੂੰ ਲੈ ਕੇ ਡੀਜੀਪੀ ਸਾਹਿਬ ਵੱਲੋਂ ਅਲਰਟ ਤੇ ਰੱਖਿਆ ਗਿਆ ਪੰਜਾਬ, ਤਾਂ ਉੱਥੇ ਜੇਕਰ ਗੱਲ ਕਰ ਲਈਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਜੋ ਸੰਗਤ ਰੋਜ਼ਾਨਾ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦੀ ਆ, ਤਾਂ ਉਹਨਾਂ ਦੇ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਣ ਦੇ ਨਾਲ ਜਦੋਂ ਕਈ ਵਾਰ ਕਹਿ ਸਕਦੇ ਹਾਂ ਕਿ ਜੋ ਸ਼ਰਧਾਲੂ ਹੁੰਦੇ ਨੇ, ਉਹਨਾਂ ਵੱਲੋਂ ਰੋਂਗ ਪਾਰਕਿੰਗਸ ਕੀਤੀਆਂ ਜਾਂਦੀਆਂ ਨੇ ਗੱਡੀਆਂ ਨੂੰ ਲੈ ਕੇ, ਤਾਂ ਉਸ ਦੇ ਨਾਲ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਤੇ ਟ੍ਰੈਫਿਕ ਦੀ ਸਥਿਤੀ ਨੂੰ ਲੈ ਕੇ ਜਿਹੜੀ ਇੱਕ ਖਾਸ ਮੀਟਿੰਗ ਜੋ ਹੈ ਅੱਜ ਇੱਥੇ ਆਲਾ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪੂਰੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਫੋਰਸ ਹੈਗੀ ਆ, ਜਿੰਨੇ ਡੀਐਸਪੀਜ਼ ਨੇ, ਜਿੰਨੇ ਵੀ ਟ੍ਰੈਫਿਕ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਜਿਹੜੇ ਐਸਐਚਓਜ਼ ਹੈਗੇ ਨੇ, ਉਹਨਾਂ ਦੀ ਜੋ ਮੀਟਿੰਗ ਹੈ ਉਹ ਇੱਥੇ ਲਿੱਤੀ ਗਈ ਹੈ ਤੇ ਖਾਸ ਤੌਰ ਦੇ ਉੱਤੇ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਅਗਰ ਕੋਈ ਵੀ ਤੁਹਾਨੂੰ ਸ਼ਰਾਰਤੀ ਅਨਸਰ ਲੱਭਦਾ ਤਾਂ ਉਹ ਤੇ ਜਿਹੜੀ ਆ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਪੰਜਾਬ ਅਲਰਟ ਤੇ ਹੋਣ ਦੇ ਨਾਲ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜਿਹੜੇ ਫੋਰਸ ਦੇ ਜਿਹੜੇ ਪੁਖਤਾ ਪ੍ਰਬੰਧ ਹੈਗੇ ਨੇ, ਉਹ ਕਿਤੇ ਨਾ ਕਿਤੇ ਪ੍ਰੋਪਰ ਤਰੀਕੇ ਨਾਲ ਕਰ ਲਿੱਤੇ ਗਏ ਨੇ ਪੁਖਤਾ ਪ੍ਰਬੰਧ, ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜੋ ਵੀ ਸ਼ਰਾਰਤੀ ਅਨਸਰ ਹੋਣਗੇ ਉਹਨਾਂ ਦੇ ਉੱਤੇ ਜੋ ਕਾਰਵਾਈ ਕਰਨ ਦੇ ਜਿਹੜੇ ਹੁਕਮ ਹੈਗੇ ਨੇ ਉਹ ਜੋ ਆਪਣੇ ਐਸਐਚਓਜ਼ ਨੂੰ ਦੇ ਦਿੱਤੇ ਗਏ ਨੇ। ਤੇ ਨਾਲ ਦੀ ਨਾਲ ਜਿਹੜੀ ਟ੍ਰੈਫਿਕ ਹੈਗੀ ਆ, ਕਿਉਂਕਿ ਵਿਸ਼ੇਸ਼ ਤੌਰ ਦੇ ਉੱਤੇ ਜਦੋਂ ਟ੍ਰੈਫਿਕ ਦੇ ਹਾਲਾਤ ਕਿਤੇ ਨਾ ਕਿਤੇ ਜੋ ਲੋਕ ਕਹਿੰਦੇ ਮਾੜੇ ਹੁੰਦੇ ਨੇ, ਜਦੋਂ ਜ਼ਿਆਦਾਤਰ ਸ਼ਰਧਾਲੂ ਵੀ ਆਉਂਦੇ ਨੇ ਤੇ ਨਾਲ ਦੀ ਨਾਲ ਜਿਹੜੀ ਸ਼ਹਿਰ ਦੀ ਵੀ ਟ੍ਰੈਫਿਕ ਹੈਗੀ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਕਾਫੀ ਜੋ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜੋ ਹੈ ਆਮ ਜਨਤਾ ਨੂੰ ਕਰਨਾ ਪੈਂਦਾ। ਤੇ ਸਾਡੇ ਨਾਲ ਜੋ ਆਲਾ ਅਧਿਕਾਰੀ ਹੈਗੇ ਨੇ ਉਹ ਵੀ ਇੱਥੇ ਮੌਜੂਦ ਨੇ, ਗੱਲ ਕਰਾਂਗੇ। ਤਾਂ ਜੀ ਮੈਮ, ਜੋ 26 ਜਨਵਰੀ ਨੇੜੇ ਆ ਰਹੀ ਆ, ਇੱਕ ਤਾਂ ਅਲਰਟ ਤੇ ਹੈਗਾ ਪੰਜਾਬ, ਕਿਉਂਕਿ ਸਿਕਿਉਰਿਟੀ ਪਰਪਸ ਦੇ ਤੌਰ ਤੇ ਵੇਖਿਆ ਕਮਿਸ਼ਨਰੇਟ ਪੁਲਿਸ ਨੂੰ ਜਿਹੜਾ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਡੀਜੀਪੀ ਸਾਹਿਬ ਵੱਲੋਂ। ਦੂਸਰਾ, ਟ੍ਰੈਫਿਕ ਦੇ ਹਾਲਾਤ ਠੀਕ ਰਹਿਣ, ਤਾਂ ਇਸ ਨੂੰ ਲੈ ਕੇ ਕੀ ਕੁਝ ਮੀਟਿੰਗ ਦੇ ਵਿੱਚ ਅੱਜ ਫੈਸਲੇ ਲਿੱਤੇ ਗਏ ਨੇ?
ਦੇਖੋ, ਜਿਹੜੀ ਅਲਰਟ ਦੀ ਗੱਲ ਕਰਦੇ ਆ, ਉਹ ਮਾਨਯੋਗ ਸੀਪੀ ਸਾਹਿਬ ਡੇਲੀ ਸਾਡੀ ਮੀਟਿੰਗਸ ਹੁੰਦੀਆਂ, ਉਹਦੇ ਵਿੱਚ ਬਰੀਫ ਕਰਦੇ। ਜਿੰਨੇ ਵੀ ਸਾਡੇ ਐਸਪੀ ਰੈਂਕ ਦੇ ਆਫੀਸਰ, ਜ਼ੋਨਲ ਆਫੀਸਰ ਹੈਗੇ ਆ, ਮੀਟਿੰਗ ਕਰਦੇ ਆ ਪ੍ਰੋਪਰ। ਸਾਡੇ ਜਿਹੜੇ ਡੇ ਨਾਈਟ ਜਿਹੜੇ ਨਾਕੇ ਆ, ਉਹ ਚੈਕਿੰਗ ਸਾਡੀ ਚੱਲਦੀ ਆ। ਜਿਵੇਂ ਰੇਲਵੇ ਸਟੇਸ਼ਨ 26 ਜਨਵਰੀ ਨੂੰ ਲੈ ਕੇ railway station, bus stand, ਪਾਰਕਿੰਗਸ ਹੋ ਗਈਆਂ, ਉਹਨਾਂ ਨੂੰ ਲੈ ਕੇ ਐਂਟੀ ਸਾਬੋਟੇਜ ਚੈਕਿੰਗ ਜਿਹੜੀ ਆ ਉਹ ਪ੍ਰੋਪਰ ਸਾਰੀ ਜਿਹੜੀ ਹੋ ਰਹੀ ਆ। ਟ੍ਰੈਫਿਕ ਦੇ ਰਿਗਾਰਡਿੰਗ, ਜਿਹੜੀ ਟ੍ਰੈਫਿਕ ਨੂੰ ਲੈ ਕੇ ਸਾਡੇ ਕਾਫੀ ਜਿਹੜੀਆਂ ਪ੍ਰੋਬਲਮ ਪਿਛਲੇ ਦਿਨਾਂ ਤੋਂ ਆ ਰਹੀਆਂ ਵਾ ਕਿ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਰੋਂਗ ਪਾਰਕਿੰਗ ਲੱਗਦੀਆਂ ਸੀਗੀਆਂ, ਉਹ ਅੱਜ ਜਿਹੜੇ ਇਹਨਾਂ ਦੇ ਹੈਗੇ ਆ ਟੋ ਵੈਨਸ ਦੇ ਜਿਹੜੇ ਇੰਚਾਰਜ ਹੈਗੇ ਸੀਗੇ, ਇਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਸੀਗੀ, ਜਿਹੜੀਆਂ ਸਾਨੂੰ ਮੈਂ ਜ਼ੋਨ ਇੰਚਾਰਜ ਨਾਲ ਹੀ ਮੇਰੇ 6 ਜ਼ੋਨ ਇੰਚਾਰਜ ਸੀਗੇ, ਨਾਲ ਏਸੀਪੀ ਸੀਗੇ, ਇਹਨਾਂ ਨਾਲ ਇਹ ਮੀਟਿੰਗ ਕੀਤੀ ਆ ਵੀ ਕਿ ਜਿਹੜੀਆਂ ਵਾ ਆਉਣ ਵਾਲੇ ਸਮੇਂ ਵਿੱਚ ਨਾ ਜ਼ਿਆਦਾ ਕੋਈ ਪ੍ਰੋਬਲਮ, ਕਿਉਂਕਿ ਬਾਬਾ ਦੀਪ ਸਿੰਘ ਦਾ ਵੀ ਦਿਹਾੜਾ ਆ ਰਿਹਾ ਵਾ, ਉਹਨੂੰ ਵੀ ਲੈ ਕੇ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਸ਼ਹਿਰ ਵਿੱਚ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲ ਸਕੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ, ਤੇ ਉਹਦੇ ਰਿਗਾਰਡਿੰਗ ਇਹਨਾਂ ਨਾਲ ਮੀਟਿੰਗ ਕੀਤੀ ਸੀਗੀ। ਲੋਕਾਂ ਨੂੰ ਵੀ ਇਹ ਹਦਾਇਤ ਕਰਦੇ ਆ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਕੋਈ ਵੀ ਗੱਡੀ ਜਿਹੜੀ ਆਪਣੀ ਰੋਂਗ ਸਾਈਡ ਤੇ ਨਾ ਪਾਰਕ ਕਰਨ, ਜਿਹਦੇ ਨਾਲ ਜਿਹੜੀ ਟ੍ਰੈਫਿਕ ਆ ਉਹ ਜਾਮ ਹੋ ਸਕੇ।
ਮੈਮ, ਖਾਸ ਤੌਰ ਦੇ ਉੱਤੇ 26 ਜਨਵਰੀ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਤਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈਗਾ, ਤਾਂ ਉਸ ਮੌਕੇ ਜੋ ਇੱਕ ਨਗਰ ਕੀਰਤਨ ਵੀ ਨਿਕਲਣਾ ਹੈਗਾ, ਤਾਂ ਇੱਕ ਤਾਂ ਉਹ ਰੋਡ ਬਲੋਕ ਹੁੰਦਾ ਜਿਹੜੇ ਖਸਤਾ ਹੈਗੀ, ਕਿਉਂਕਿ ਕਾਫੀ ਜ਼ਿਆਦਾ ਲੱਖਾਂ ਦੀ ਤਾਦਾਦ ਦੀ ਸੰਗਤ ਹੁੰਦੀ ਹੈ। ਤਾਂ ਦੂਸਰੀ ਤਾਂ ਗੱਲ ਕਰ ਲਈਏ ਕਿ 26 ਜਨਵਰੀ ਵਾਲੇ ਦਿਨ ਜੋ ਕਈ ਵੱਡੇ ਜੋ ਕਹਿ ਸਕਦੇ ਮੰਤਰੀ ਸਾਹਿਬਾਨ ਵੀ ਪਹੁੰਚੇ ਹੁੰਦੇ ਨੇ, ਖਾਸ ਤੌਰ ਉੱਤੇ ਗਾਂਧੀ ਗਰਾਊਂਡ ਵੀ ਪ੍ਰੋਗਰਾਮ ਹੋਣਾ ਹੁੰਦਾ, ਤਾਂ ਉਸ ਸਮੇਂ ਦੇ ਵਿੱਚ ਕਿਹੜੀ ਕਿਹੜੀ ਰੋਡ ਜਾਂ ਬਲੋਕ ਕਰਨੀ ਪੈ ਸਕਦੀ ਆ ਜਾਂ ਕਿਹੜੀ ਰੋਡ ਖੁੱਲੇ, ਕੋਈ ਰੋਡ ਮੈਪ ਤਿਆਰ ਕੀਤਾ ਇਸ ਨੂੰ ਲੈ ਕੇ?
ਇਹ ਐਕਚੁਅਲੀ ਮੇਨ ਜਿਹੜਾ ਮੇਨ ਰੂਟ ਹੁੰਦਾ ਵਾ, ਉਹ ਅੱਜ ਸਾਡਾ ਸਿਕਿਉਰਿਟੀ ਪ੍ਰੋਗਰਾਮ ਅੱਜ ਮਾਨਯੋਗ ਸੀਪੀ ਸਾਹਿਬ ਨੇ ਵੀ ਜਦੋਂ ਸਵੇਰੇ ਗੱਲ ਕੀਤੀ ਸੀਗੀ, ਉਹਦੇ ਵਿੱਚ ਰੂਟ ਅੱਜ ਜਿਹੜਾ ਡਿਸਾਈਡ ਕਰ ਲਿਆ ਜਾਊਗਾ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਦੀ ਵੀ ਜਦੋਂ ਐਵੇਂ ਦੀ ਕੋਈ ਵੀ ਜਾਂ ਮਤਲਬ 26 ਜਨਵਰੀ ਜਾਂ 15 ਅਗਸਤ ਹੁੰਦੀ ਆ, ਕਦੀ ਵੀ ਅੱਜ ਤੱਕ ਬਲੌਕਿੰਗ ਨਹੀਂ ਹੁੰਦੀ, ਡਾਇਵਰਸ਼ਨਾਂ ਸਾਡੇ ਵੱਲੋਂ ਕੀਤੀਆਂ ਜਾਂਦੀਆਂ। ਉਹ ਕੱਲ੍ਹ ਨੂੰ ਤੁਹਾਨੂੰ ਮੈਂ ਬਰੀਫ ਜ਼ਰੂਰ ਕਰੂੰਗੀ, ਜਿਵੇਂ ਅੱਜ ਪ੍ਰੋਗਰਾਮ ਨਿਕਲਦਾ ਵਾ, ਕਿੱਧਰੋਂ ਵੀਵੀਆਈਪੀ ਨੂੰ ਲੈ ਕੇ ਆਉਣਾ, ਪਬਲਿਕ ਦੀ ਐਂਟਰੀ ਕਿੱਧਰੋਂ ਦੀ ਹੋਊਗੀ, ਕਿੱਥੇ ਬੱਸਾਂ ਦੀ ਪਾਰਕਿੰਗ ਹੋਊਗੀ, ਕਿੱਥੇ ਵੀਵੀਆਈਪੀ ਪਾਰਕਿੰਗ ਹੋਊਗੀ, ਉਹ ਸਾਰੀਆਂ ਹੋਣਗੀਆਂ। ਬਾਕੀ ਬਾਬਾ ਜੀ ਦੀਪ ਸਿੰਘ ਦਾ ਜਿਹੜਾ ਦਿਹਾੜਾ ਵਾ, ਉਹਨਾਂ ਦੀ ਵੀ ਅੱਜ ਮੀਟਿੰਗ ਉਹਨਾਂ ਦੇ ਨਾਲ ਹੈਗੀ ਆ, ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਆ ਉਹਨਾਂ ਦੇ ਨਾਲ ਮੀਟਿੰਗ ਆ। ਉਹ ਵੇਖਾਂਗੇ ਜਦੋਂ ਇਹਨਾਂ ਨੇ ਨਗਰ ਕੀਰਤਨ ਕਿਵੇਂ ਕੱਢਣਾ, ਕਿੱਧਰੋਂ ਦੀ ਕੱਢਣਾ, ਫਿਰ ਪ੍ਰੋਪਰ ਜਿਹੜੀ ਆ ਉਹ ਵੀ ਤੁਹਾਡੇ ਥਰੂ ਅਸੀਂ ਪਬਲਿਕ ਨੂੰ ਜ਼ਰੂਰ ਜਾਣਕਾਰੀ ਦੇਵਾਂਗੇ, ਤਾਂ ਜੋ ਕੋਈ ਵੀ ਜਿਹੜਾ ਵਾ ਕਿਸੇ ਨੂੰ ਨਾ ਪ੍ਰੋਬਲਮ ਹੋਵੇ, ਕਿੱਥੇ ਪਾਰਕਿੰਗ ਹੋਣਗੀਆਂ, ਕਿੱਥੋਂ ਦੀ ਲੋਕ ਆ ਸਕਦੇ ਆ, ਕਿਹੜੀਆਂ ਅਸੀਂ ਡਿਵਰਸ਼ਨਾਂ ਦੇਣੀਆਂ ਵਾ, ਕਿਹੜੇ ਕਿਹੜੇ ਰੂਟ ਤੋਂ ਜਿਹੜਾ ਮੇਨ ਰੂਟ ਬਾਬਾ ਜੀ ਦਾ ਨਗਰ ਕੀਰਤਨ ਜਿਹੜਾ ਜਾਣਾ ਵਾ ਉਹ ਕਿੱਧਰੋਂ ਦੀ। ਔਰ ਸਾਡੀ ਕੋਸ਼ਿਸ਼ ਹੋਊਗੀ ਅੱਗੇ ਵੀ ਗੁਰੂ ਮਹਾਰਾਜ ਦੇ ਦਿਨ ਮੈਨੂੰ ਤਕਰੀਬ 1.5 ਪੌਣੇ 2 ਸਾਲ ਹੋ ਗਏ ਆ, ਐਵੇਂ ਦਾ ਕਦੀ ਪ੍ਰੋਬਲਮ ਨਹੀਂ ਆਈ। ਜਦੋਂ ਵੀ ਕੋਈ ਨਗਰ ਕੀਰਤਨ ਨਿਕਲਣਾ, ਕਿਸੇ ਵੀ ਗੁਰੂ ਕਿਸੇ ਵੀ ਧਰਮ ਦਾ ਕੋਈ ਵੀ ਦਿਹਾੜਾ ਹੁੰਦਾ ਵਾ, ਔਰ ਸਾਡੀ 100% ਕੋਸ਼ਿਸ਼ ਹੋਊਗੀ ਟ੍ਰੈਫਿਕ ਜਾਮ ਕਿਤੇ ਵੀ ਨਾ ਲੱਗੇ, ਔਰ ਲੋਕਾਂ ਨੂੰ ਇਹਦੇ ਬਾਰੇ ਤੁਹਾਡੇ ਥਰੂ ਜ਼ਰੂਰ ਮੈਂ ਇੰਟੀਮੇਟ ਕਰੂੰਗੀ।
ਮੈਮ, ਖਾਸ ਤੌਰ ਦੇ ਉੱਤੇ ਜਦੋਂ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਜਿੱਦਾਂ ਨਗਰ ਕੀਰਤਨ ਦੀ ਗੱਲ ਕਰ ਲਈਏ, ਤੇ ਇਹਨਾਂ ਦੇ ਵਿੱਚ ਕਈ ਵਾਰ ਸ਼ਰਾਰਤੀ ਅਨਸਰ ਵੇਖਣ ਨੂੰ ਮਿਲਦੇ ਨੇ, ਤੇ ਉਹਨਾਂ ਦੇ ਉੱਤੇ ਵੀ ਨਿਗਰਾਨੀ ਖਾਸ ਤੌਰ ਤੇ ਰੱਖੀ ਜਾਏਗੀ?
ਬਿਲਕੁਲ, ਸਾਡੀਆਂ ਸਿਵਲ ਕੱਪੜਿਆਂ ਵਿੱਚ ਵੀ ਜਿਹੜੀਆਂ ਵਾ ਮੁਲਾਜ਼ਮ ਸਾਡੇ ਲੱਗੇ ਹੋਣਗੇ। ਆਲਰੇਡੀ ਲਾਅ ਐਂਡ ਆਰਡਰ ਵੀ ਟੀਮਾਂ ਜਿਹੜੀਆਂ ਉਹ ਨਾਲ ਚੱਲਦੀਆਂ ਵਾ, ਐਸਐਚਓ ਨੂੰ ਮਾਨਯੋਗ ਸੀਪੀ ਸਾਹਿਬ ਹਦਾਇਤ ਕਰਦੇ ਆ। ਉਹਦੇ ਵਿੱਚ ਸਾਡੀ ਵੀ ਜਿਹੜੀ ਟ੍ਰੈਫਿਕ ਪੁਲਿਸ ਆ, ਕਿਉਂਕਿ ਜਿਹੜੇ ਲੋਕ ਜਿਹੜੇ ਕਈ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੇ ਮਤਲਬ ਮੰਗਤਿਆਂ ਦੀ ਭੇਸ ਵਿੱਚ ਜਿਹੜੇ ਆ ਮੋਬਾਈਲ ਸਨੈਚ ਕਰਨਾ, ਕਿਸੇ ਦਾ ਪਰਸ ਚੋਰੀ ਕਰ ਲੈਣਾ, ਕੋਈ ਐਵੇਂ ਦੀਆਂ ਚੋਰੀਆਂ ਛੋਟੀਆਂ ਮੋਟੀਆਂ ਜਿਹੜੀਆਂ ਚੋਰੀ ਕਰਨ ਵਾਸਤੇ ਆਲਰੇਡੀ ਸਾਡੀਆਂ ਜਿਹੜੀਆਂ ਵਾਚਰ ਟੀਮਾਂ ਜ਼ਰੂਰ ਹੋਣਗੀਆਂ। ਉਹ ਹਾਂ ਜਦੋਂ ਵੀ ਨਗਰ ਕੀਰਤਨ ਨਾ ਚੱਲੂਗਾ, ਮਤਲਬ ਉਹਦੇ ਵਿੱਚ ਪੱਕਾ ਹੋਣਗੇ ਕਿ ਕਿਤੇ ਵਾਚ ਕਰਦੇ ਹੋਣਗੇ, ਜਿਵੇਂ ਸਾਡੀਆਂ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਵੇਖਣਗੇ ਕਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਪੁਲਿਸ ਸਟੇਸ਼ਨ ਵੱਲੋਂ ਮਾਨਯੋਗ ਸੀਪੀ ਸਾਹਿਬ ਨੇ ਹਦਾਇਤਾਂ ਕੀਤੀਆਂ ਹੋਈਆਂ, ਉਹ ਤਿਆਰ ਹੋਣਗੀਆਂ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਐਵੇਂ ਦੀ ਪ੍ਰੋਬਲਮ ਨਾ ਹੋ ਸਕੇ। ਜਦੋਂ ਵੀ ਕੋਈ ਸੰਗਤ ਵਿੱਚ ਲੋਕੀ ਆਉਣ ਤੇ ਕਿਸੇ ਦਾ ਐਵੇਂ ਦੀ ਪ੍ਰੋਬਲਮ ਨਾ ਹੋਣ, ਸਾਡੀ 100% ਕੋਸ਼ਿਸ਼ ਹੈ।
Amritsar ਸਾਹਿਬ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀਆਂ ਸੜਕਾਂ ਦਾ ਨਿਰਮਾਣ ਹੈ, ਕਿਤੇ ਨਾ ਕਿਤੇ ਕਾਫੀ ਕਹਿ ਸਕਦਾ ਕਿ ਹੌਲੀ, ਕਾਫੀ ਟਾਈਮ ਲੱਗ ਰਿਹਾ ਇਸ ਚੀਜ਼ ਨੂੰ, ਤਾਂ ਉਸ ਚੀਜ਼ ਦੇ ਨਾਲ ਟ੍ਰੈਫਿਕ ਤੇ ਵੀ ਕੋਈ ਨਾ ਕੋਈ ਅਸਰ ਪੈਂਦਾ ਹੋਊਗਾ, ਤਾਂ ਇਹ ਚੀਜ਼ ਨੂੰ ਲੈ ਕੇ ਕਾਰਪੋਰੇਸ਼ਨ ਨਾਲ ਵੀ ਮੀਟਿੰਗ ਹੋ ਰਹੀ ਹੈ।
ਬਿਲਕੁਲ, ਅੱਜ ਵੀ ਮਾਨਯੋਗ ਸੀਪੀ ਸਾਹਿਬ ਦੀ ਮਾਨਯੋਗ ਡੀਸੀ ਸਾਹਿਬ ਕੋਲੇ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਜ ਆ। ਪਹਿਲੀ ਵਾਰੀ ਆ ਕਿ ਸਾਡੇ amritsar ਵਿੱਚ ਜਿਹੜੀ ਮੇਰੀ ਲਾਸਟ ਜਦੋਂ ਮੀਟਿੰਗ ਹੋਈ ਸੀਗੀ, ਕਾਫੀ ਜਿਹੜੇ ਅਸੀਂ ਬਲਿੰਕਰਸ ਕਹੇ ਸੀਗੇ, ਰਿਫਲੈਕਟਰ ਕਹੇ ਸੀਗੇ, ਰੋਡ ਨੂੰ ਠੀਕ ਕਰਨ ਵਾਸਤੇ ਕੁਝ ਚੌਂਕ ਆ, ਉਹ ਸਾਰੇ ਤਕਰੀਬਨ ਸਾਡੇ ਫਰਕ ਪੈ ਗਿਆ, ਕਾਫੀ ਬਹੁਤ ਜ਼ਿਆਦਾ ਮਤਲਬ ਕੰਮ ਹੋਇਆ ਵਾ। ਅੱਜ ਵੀ ਸੀਪੀ ਸਾਹਿਬ ਉਸੇ ਰਿਗਾਰਡਿੰਗ ਹੀ ਮੀਟਿੰਗ ਕਰਨ ਗਏ, ਜਿਹੜੀਆਂ ਕੁਝ ਹੋਰ ਨਵੀਆਂ ਡਿਮਾਂਡ ਸਾਡੇ ਵੱਲੋਂ ਹੋਣਗੀਆਂ, ਉਹ ਮੀਆਂ ਮਾਨਯੋਗ ਸੀਪੀ ਸਾਹਿਬ ਉਹਨਾਂ ਅੱਗੇ ਰੱਖਣਗੇ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਇਹ ਮੈਡਮ ADCP traffic ਜੋ ਅਮਨਦੀਪ ਕੌਰ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਦੱਸਿਆ ਗਿਆ ਕਿ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ 26 ਜਨਵਰੀ ਤਾਂ ਹੈਗੀ ਆ, ਉਸ ਦੇ ਨਾਲ ਨਾਲ ਬਾਬਾ ਦੀਪ ਸਿੰਘ ਜੀ ਦਾ ਵੀ ਜੋ ਕਹਿ ਸਕਦੇ ਆ ਕਿ ਜਨਮ ਦਿਹਾੜਾ ਹੈਗਾ, ਤਾਂ ਉਸ ਦਿਨ ਖਾਸ ਤੌਰ ਤੇ ਜੋ ਨਗਰ ਕੀਰਤਨ ਆ ਉਹ ਵੀ ਜੋ ਆਰੰਭ ਹੋਣਾ ਆ, ਤਾਂ ਉਸ ਨੂੰ ਨਗਰ ਕੀਰਤਨ ਨੂੰ ਲੈ ਕੇ ਕੀ ਰੋਡ ਮੈਪ ਰਹਿਣਗੇ, ਇਹ ਵੀ ਜੋ ਆਉਣ ਵਾਲੇ ਸਮੇਂ ਬੜੀ ਛੇਤੀ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਨਾਲ ਦੀ ਨਾਲ 26 ਜਨਵਰੀ ਨੂੰ ਲੈ ਕੇ ਜਿਹੜੇ ਖਾਸ ਪੁਖਤਾ ਪ੍ਰਬੰਧ ਜੋ ਆ ਪੰਜਾਬ ਪੁਲਿਸ ਵੱਲੋਂ, ਸ਼੍ਰੀ amritsar ਸਾਹਿਬ ਦੀ ਪੁਲਿਸ ਵੱਲੋਂ ਕਰ ਲਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।